ਹੈਲੋ ਦੋਸਤੋ, ਮੈਂ ਤੁਹਾਡੀ ਆਪਣੀ SINGER DAMNI S NAHAR। ਸੋ ਇੱਕ ਬਹੁਤ ਹੀ ਪਿਆਰਾ ਜਿਹਾ Song ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕਰਾਂਗੀ। ਸੋ ਇਹ Song ਲਗਭਗ ਸਾਡੀ ਜਿਹੜੀ ਨਵੀਂ ਪੀੜ੍ਹੀ, ਜਿਹੜੀ ਅੱਜ ਦੀ ਜਨਰੇਸ਼ਨ ਆ, ਸਾਰਿਆਂ 'ਤੇ ਡਿਪੈਂਡਡ ਆ। ਸੋ ਇਸ Song ਨੂੰ ਸੁਣ ਕੇ ਦੱਸਿਓ ਕਿ ਤੁਹਾਨੂੰ Song ਕਿੱਦਾਂ ਦਾ ਲੱਗਾ ਅਤੇ ਇਸ Song ਤੋਂ ਤੁਹਾਨੂੰ ਸਿੱਖਣ ਨੂੰ ਕੀ ਮਿਲਿਆ। ਸੋ ਸਾਰਿਆਂ ਦੇ ਲਈ ਆ Song ਇਹ, ਔਰ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੀ ਚੀਜ਼ ਹੈ ਬਿਲਕੁਲ। ਔਰ ਮੈਡਮ ਗੁਰਲੇਜ਼ ਅਖਤਰ ਜੀ ਦਾ ਗਾਇਆ ਹੋਇਆ Song ਆ, ਜਿਸ ਦਾ ਟਾਈਟਲ ਆ ਕੋਟ ਮੈਰਿਜ। ਸੋ ਬਹੁਤ ਵਧੀਆ Song ਆ ਜੀ। ਸੋ ਇੱਕ ਵਾਰੀ ਸੁਣ ਕੇ ਦੱਸਣਾ ਕਿ ਤੁਹਾਨੂੰ Song ਕਿੱਦਾਂ ਦਾ ਲੱਗਾ ਅਤੇ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਸ Song ਤੋਂ। So thank you so much. ਹੂੰ ਪਿੰਡ ਵਾਲੇ ਮੇਰੇ ਬਾਬੁਲ ਤੋਂ ਸਲਾਹਾਂ ਲੈਂਦੇ ਆ, ਤੇ ਵੱਡੇ ਛੋਟੇ ਬਾਬੁਲ ਦੇ ਆ ਪੈਰੀਂ ਪੈਂਦੇ ਆ, ਤੇ ਵੱਡੇ ਛੋਟੇ ਬਾਬੁਲ ਦੇ ਆ ਪੈਰੀਂ ਪੈਂਦੇ ਆ। ਸ਼ਰਮ ਦਾ ਮਾਰਾ ਹਾੜੇ ਓਏ, ਸ਼ਰਮ ਦਾ ਮਾਰਾ ਹਾੜੇ ਓਏ, ਕੁਝ ਕਰ ਜੂਹਾਣ ਦਿਆ। ਕੋਟ ਮੈਰਿਜ ਨਹੀਂ ਕਰਵਾਉਣੀ, ਬਾਬੁਲ ਮਰ ਜੂ ਹਾਣ ਦਿਆ। ਲਵ ਮੈਰਿਜ ਨਹੀਂ ਕਰ।